ਉਹਨਾਂ ਤੋਂ ਆਹ ਕੱਦੂ ਲੱਗ ਰਹੇ ਨੇ ਤੇ ਥੱਲੇ ਲਮਕੀ ਜਾਂਦੇ ਆ। ਤੇ ਵਿੱਚ ਦੇਖੋ ਟਰੈਪ ਵੀ ਲਾਏ ਵੇ ਆ। ਕਿਸੇ ਪ੍ਰਕਾਰ ਦਾ ਕਹਿੰਦੇ ਕੋਈ ਕੈਮੀਕਲ ਦਾ ਯੂਜ਼ ਨਹੀਂ ਕਰਦੇ। ਪਹਿਲਾਂ ਇਹ ਹਾਂ ਕੈਮੀਕਲ ਵਾਲੀ ਖੇਤੀ ਕਰਦੇ ਸੀ, ਪਰ ਹੁਣ ਇਹਨੂੰ ਹੌਲੀ ਹੌਲੀ ਜਿਹੜੀ ਆਪਣੀ ਆਮ ਨਾਰਮਲ ਖੇਤੀ ਆ, ਕਹਿ ਦਈਏ ਵੀ ਆਰਗੈਨਿਕ ਖੇਤੀ ਹੈਗੀ, ਉਹਦੇ ਵਿੱਚ ਲਿਆ ਰਹੇ ਨੇ। ਤੇ ਮੈਂ ਸਾਡੇ ਹੋਰ ਵੀ ਕਿਸਾਨ ਵੀਰਾਂ ਨੂੰ ਕਹਿਣਾ, ਜਿਹਦੇ ਕੋਲੇ ਪਹੁੰਚ ਹੈਗੀ ਆ, ਇਹ ਤੁਸੀਂ ਲਾ ਲਓ ਵੀ ਜਮਾਂ ਟਿੱਬਿਆਂ ਵਾਲਾ ਵਾਹਣ ਆ। ਜੇ ਤੁਸੀਂ ਇਸ ਤਰ੍ਹਾਂ ਦਾ ਜਾਲ ਕਿਸਾਨ ਭਰਾਵੋ ਬਣਾਉਣੇ ਹੋ, ਤੁਹਾਡਾ ਇੱਕ ਕਿੱਲੇ ਤੇ 3 ਲੱਖ ਰੁਪਏ ਦਾ ਖਰਚਾ ਆਊਗਾ। ਜੇ ਤੁਸੀਂ 2 ਜਾਂ 2.5 ਕਿੱਲਿਆਂ ਦੇ ਵਿੱਚ ਇਹ ਬਣਾਉਣੇ ਹੋ, ਤਾਂ ਤੁਹਾਡਾ 2.5 ਲੱਖ ਰੁਪਏ ਕਿੱਲੇ ਦਾ ਖਰਚਾ ਜਿਹੜਾ ਰਹਿ ਜਾਂਦਾ। ਉਹ ਕਾਰਨ ਕੀ ਆ, ਜੇ ਤੁਸੀਂ 1 ਕਿੱਲੇ ਦੇ ਵਿੱਚ ਲਾਉਣੇ ਹੋ ਨਾ, ਤਾਂ ਇਹਦੇ ਵਿੱਚ। ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਬਾਈ, ਅੱਜ ਤੁਹਾਨੂੰ ਨਾ ਇੱਕ ਫਾਰਮ ਦਿਖਾਉਣੇ ਆਪਾਂ, ਜਿਹੜਾ ਕਹੀਏ ਵੀ ਜੰਗਲ ਦੇ ਵਿੱਚ ਮੰਗਲ ਲਾਇਆ ਹੋਇਆ ਹੈਗਾ। ਜੇ ਬੰਦਾ ਕਰਨਾ ਚਾਹੇ ਤਾਂ ਕੀ ਨਹੀਂ ਕਰ ਸਕਦਾ, ਬਸ ਦਿਲ ਦੇ ਵਿੱਚ ਜਨੂਨ ਹੋਣਾ ਚਾਹੀਦਾ ਤੇ ਥੋੜ੍ਹਾ ਜਿਹਾ ਬੰਦੇ ਨੂੰ ਪਾਗਲਪਣ ਹੋਣਾ ਚਾਹੀਦਾ। ਤੇ ਪਾਗਲਪਣ ਤਾਂ ਵੀ ਲੋਕ ਕੁਛ ਮਰਜ਼ੀ ਕਹੀ ਜਾਣ, ਉਹਨਾਂ ਦੀਆਂ ਗੱਲਾਂ ਤੇ ਗੌਰ ਨਹੀਂ ਕਰਨੀ। ਤੇ ਜਨੂਨ ਹੋਣਾ ਚਾਹੀਦਾ ਵੀ ਆਪਦਾ ਜਿਹੜੇ ਰਾਹ ਤੇ ਤੁਰ ਪਿਆ ਨਾ ਮੈਂ ਆਹ ਕੰਮ ਕਰਨਾ, ਉਹ ਕਰਨਾ ਹੀ ਕਰਨਾ। ਤੇ ਦਿਖਾਉਣੇ ਆ ਤੁਹਾਨੂੰ ਬਈ, ਤੁਸੀਂ ਦੇਖੋ ਫਾਰਮ ਤੇ ਬਹੁਤ ਸੋਹਣਾ ਤੁਸੀਂ ਦੇਖੋ ਵੀ ਬਣਿਆ ਹੋਇਆ ਹੈਗਾ। ਇੱਥੋਂ ਦੇਖੋ ਤੁਸੀਂ ਬਾਈ, ਟਿੱਬਿਆਂ ਦੇ ਵਿੱਚ ਆ, ਉੱਪਰੋਂ 12-12 ਫੁੱਟ ਥੱਲੇ ਆ। ਤੇ ਇੱਥੋਂ ਆਪਾਂ ਆਹ ਚੜ੍ਹਾਂਗੇ ਪੌੜੀਆਂ। ਦੇਖੋ ਤੁਸੀਂ, ਮੈਨੂੰ ਦੇਖ ਕੇ ਐਂ ਭੁਲੇਖਾ ਪਿਆ ਵੀ ਯਾਰ ਜਿਵੇਂ ਨਾ ਕੋਈ ਬਾਹਰਲੇ ਦੇਸ਼ ਦੇ ਵਿੱਚ ਕਹਿੰਦੇ ਹੁੰਦੇ ਹੈਗੇ, ਜਾਂ ਇੰਡੀਆ ਜਾਂ ਪੰਜਾਬ ਤੋਂ ਬਾਹਰ ਕਹਿ ਦਈਏ, ਜਾਂ ਊਂ ਆਪਾਂ ਲਾਈਏ ਵੀ ਜਿਵੇਂ ਗੋਰਿਆਂ ਦੇ ਸਿਸਟਮ ਬਣਾਏ ਹੁੰਦੇ ਨੇ, ਉਸ ਹਿਸਾਬ ਤੇ ਸਿਸਟਮ ਬਣਿਆ ਪਿਆ, ਜਾਲ ਵਗੈਰਾ ਪਾਇਆ ਪਿਆ, ਸਾਰਾ ਕੁਝ, ਦਰਖਤ ਲਾਏ ਹੋਏ ਨੇ। ਤੇ ਆਹ ਆਪਦਾ ਕਹਿ ਦਈਏ ਵੀ ਛੋਟੀ ਜਿਹੀ ਕੁਟੀਆ ਬਣਾਈ ਵੀ ਆ, ਉੱਪਰ ਤੋਰੀਆਂ ਦੀਆਂ ਬੇਲਾਂ ਚਾੜ੍ਹੀਆਂ ਵੀ ਨੇ। ਦੇਖੋ ਹੈਗੀਆਂ ਕਿਸੇ ਕੋਲੇ ਇਸ ਟਾਈਮ ਤੋਰੀਆਂ? ਤੇ ਆਰਗੈਨਿਕ ਫਾਰਮ ਦੇ ਵੱਲ ਵੱਧ ਰਹੇ ਨੇ। ਤੇ ਖਲ ਵਗੈਰਾ ਦੇਖੋ ਬਈ, ਇਹਦੇ ਵਿੱਚ ਪਾਉਣ ਦੀ ਤਿਆਰੀ ਹੈਗੀ ਜ਼ਮੀਨ ਦੇ ਵਿੱਚ। ਤੇ ਆਹ ਇਧਰਲੇ ਪਾਸੇ ਇਹਨਾਂ ਨੇ ਬਣਾਇਆ ਛੋਟਾ ਜਿਹਾ ਮੁਰਗੀਆਂ ਦਾ। ਉਹ ਸਿਸਟਮ ਕਿਵੇਂ ਹੈਗਾ ਮੁਰਗੀਆਂ ਵਾਲਾ ਵੀ ਮੁਰਗੀਆਂ ਕਦੇ ਬਾਹਰੇ ਫਿਰਦੀਆਂ ਰਹਿੰਦੀਆਂ ਨੇ, ਜਦੋਂ ਇਹਨਾਂ ਨੇ ਅੰਦਰ ਜਾਣਾ, ਦੇਖੋ ਬਾਹਰੇ ਫਿਰਦੀਆਂ ਨੇ, ਗਲੀਆਂ ਸੜੀਆਂ ਸਬਜ਼ੀਆਂ ਇਹਨਾਂ ਨੂੰ ਪਾਈਆਂ ਵੀਆਂ ਨੇ, ਮੁਰਗਾ ਫਿਰਦਾ ਦੇਸੀ। ਜਦੋਂ ਇਹਨਾਂ ਨੇ ਅੰਦਰ ਜਾਣਾ ਤਾਂ ਟੌਰ ਨਾਲ ਬਾਈ ਇਹ ਅੰਦਰ ਜਾ ਸਕਦਾ ਇੱਥੇ ਹੀ। ਤੇ ਉੱਪਰ ਇਹਨਾਂ ਨੂੰ ਇਸੇ ਤਰ੍ਹਾਂ ਦੀ ਸੰਨ ਪਾਈ ਵੀ ਹੈ। ਮੇਰੇ ਕੋਲੇ ਵੀ ਐਂ ਸੀਗਾ ਕਦੇ ਵੀ ਕਿਸੇ ਟਾਈਮ ਯਾਰ ਵੀ ਉੱਪਰ ਇਸੇ ਤਰ੍ਹਾਂ ਬੇਲਾਂ ਚੜ੍ਹੀਆਂ ਹੋਣ ਤੇ ਥੱਲੇ ਐਂ ਜਾਲ ਪਾ ਕੇ ਜਿਹੜਾ ਮੁਰਗਿਆਂ ਦਾ ਸਿਸਟਮ ਆ ਬਾਈ, ਇਹ ਕੀਤਾ ਹੋਵੇ। ਬਹੁਤ ਸੋਹਣਾ ਗਾ, ਦੇਖੋ ਤੁਸੀਂ, ਤੇ ਚੰਗੀ ਤਰ੍ਹਾਂ ਜਾਲ ਪਾਇਆ ਵਿਆ। 2-2.5 ਕਿੱਲਿਆਂ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਕਿਹਦੇ ਕੋਲੇ ਆਪਾਂ ਕਹੀਏ ਵੀ ਕੱਦੂ ਲੱਗਦੇ ਹੈਗੇ, ਫੜੀਂ ਵੀ ਅੱਜ ਦੇ ਸਮੇਂ 'ਚ ਆਪਾਂ ਕਹੀਏ ਬਈ ਕਿਹਦੇ ਕੋਲੇ ਕੱਦੂ ਲੱਗਦੇ ਆ, ਕਿਹਦੇ ਖੇਤ ਲੱਗਦੇ ਹਨਾ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਚੂਣੇ ਜਮਾਂ ਬਾਈ। ਤੇ ਇਸ ਟਾਈਮ ਮੰਡੀ ਦੇ ਵਿੱਚ ਰੇਟ ਵੀ ਜਿਹੜਾ ਇਹਨਾਂ ਦਾ ਉਹ ਚੰਗਾ ਮਿਲ ਰਿਹਾ। ਅੱਗੇ ਆ ਜਾਓ। ਤੇ ਚੰਗਾ ਰੇਟ ਮਿਲ ਰਿਹਾ। ਤੁਸੀਂ ਪਹਿਲਾਂ ਬੇਲਾਂ ਦੇਖੋ, ਇਹਨਾਂ ਬਾਰੇ ਮੈਂ ਪਤਾ ਕੀਤਾ ਸੀਗਾ। ਜਿਵੇਂ ਆਹ ਬੇਲ ਲਾਓ ਤੁਸੀਂ, ਇਹ ਮਾਰਚ ਮਹੀਨੇ ਦੇ ਵਿੱਚ ਜਿਹੜੇ ਬੀਜ ਨੇ ਉਹ ਲਾਏ ਹੋਏ ਨੇਗੇ ਬੇਲਾਂ ਦੇ, ਤੇ ਥੱਲੋਂ ਇਹ ਉੱਪਰ ਚਾੜ੍ਹਤੀ ਤੇ ਜਿੰਨੇ ਪੱਤੇ ਸੀਗੇ ਥੱਲੇ ਵਾਲੇ ਇਹਦੇ, ਉਹ ਸਾਰੇ ਕੱਟ ਕਰਤੇ। ਕਿਉਂ ਜਿੰਨੇ ਫਿਰ ਥੱਲੇ ਵਾਲੇ ਪੱਤੇ ਨੇਗੇ, ਨਹੀਂ ਫਿਰ ਉਹ ਜਿਹੜੀ ਜ਼ਮੀਨ ਦੇ ਵਿੱਚੋਂ ਨਿਊਟ੍ਰੀਸ਼ਨ ਆ, ਤਾਕਤ ਆਪਾਂ ਕਹੀਏ, ਉਹ ਲੈ ਲੈਣਗੇ। ਹੁਣ ਜਿੰਨੇ ਤਾਂਹ ਵਾਲੇ ਪੱਤੇ ਨੇ, ਉਹਨਾਂ ਤੋਂ ਆਹ ਕੱਦੂ ਲੱਗ ਰਹੇ ਨੇ ਤੇ ਥੱਲੇ ਲਮਕੀ ਜਾਂਦੇ ਆ। ਤੇ ਵਿੱਚ ਦੇਖੋ ਟਰੈਪ ਵੀ ਲਾਏ ਵੇ ਆ। ਕਿਸੇ ਪ੍ਰਕਾਰ ਦਾ ਕਹਿੰਦੇ ਕੋਈ ਕੈਮੀਕਲ ਦਾ ਯੂਜ਼ ਨਹੀਂ ਕਰਦੇ। ਪਹਿਲਾਂ ਇਹ ਹਾਂ ਕੈਮੀਕਲ ਵਾਲੀ ਖੇਤੀ ਕਰਦੇ ਸੀ, ਪਰ ਹੁਣ ਇਹਨੂੰ ਹੌਲੀ ਹੌਲੀ ਜਿਹੜੀ ਆਪਣੀ ਆਮ ਨਾਰਮਲ ਖੇਤੀ ਆ, ਕਹਿ ਦਈਏ ਵੀ ਆਰਗੈਨਿਕ ਖੇਤੀ ਹੈਗੀ, ਉਹਦੇ ਵਿੱਚ ਲਿਆ ਰਹੇ ਨੇ। ਤੇ ਮੈਂ ਸਾਡੇ ਹੋਰ ਵੀ ਕਿਸਾਨ ਵੀਰਾਂ ਨੂੰ ਕਹਿਣਾ, ਜਿਹਦੇ ਕੋਲੇ ਪਹੁੰਚ ਹੈਗੀ ਆ, ਇਹ ਤੁਸੀਂ ਲਾ ਲਓ ਵੀ ਜਮਾਂ ਟਿੱਬਿਆਂ ਵਾਲਾ ਵਾਹਣ ਆ। ਜੇ ਤੁਸੀਂ ਇਸ ਤਰ੍ਹਾਂ ਦਾ ਜਾਲ ਕਿਸਾਨ ਭਰਾਵੋ ਬਣਾਉਣੇ ਹੋ, ਤੁਹਾਡਾ ਇੱਕ ਕਿੱਲੇ ਤੇ 3 ਲੱਖ ਰੁਪਏ ਦਾ ਖਰਚਾ ਆਊਗਾ। ਜੇ ਤੁਸੀਂ 2 ਜਾਂ 2.5 ਕਿੱਲਿਆਂ ਦੇ ਵਿੱਚ ਇਹ ਬਣਾਉਣੇ ਹੋ, ਤਾਂ ਤੁਹਾਡਾ 2.5 ਲੱਖ ਰੁਪਏ ਕਿੱਲੇ ਦਾ ਖਰਚਾ ਜਿਹੜਾ ਰਹਿ ਜਾਂਦਾ। ਉਹ ਕਾਰਨ ਕੀ ਆ, ਜੇ ਤੁਸੀਂ 1 ਕਿੱਲੇ ਦੇ ਵਿੱਚ ਲਾਉਣੇ ਹੋ ਨਾ, ਤਾਂ ਇਹਦੇ ਵਿੱਚ ਆਹ ਜਿਹੜੇ ਆਲੇ ਦੁਆਲੇ ਖਿੱਚਾਂ ਲਾਈਆਂ ਵੀਆਂ ਨੇਗੀਆਂ, ਇਹਨਾਂ ਦਾ ਖਰਚਾ ਬਹੁਤ ਪੈ ਜਾਂਦਾ। ਦੇਖੋ ਕਿੱਥੇ ਇਹੀ ਖਿੱਚਾਂ ਜੇ ਤੁਸੀਂ 2.5-3 ਕਿੱਲਿਆਂ ਦਾ ਕਰਦੇ ਹੋ, ਤਾਂ ਉਹਦੇ ਆਲੇ ਦੁਆਲੇ ਇਹਨਾਂ ਦਾ ਖਰਚਾ ਜਿਹੜਾ ਉਹ ਘਟ ਜਾਂਦਾ। ਨਹੀਂ ਇਹ 1 ਕਿੱਲੇ ਦੇ ਆਲੇ ਦੁਆਲੇ ਓਨੀਆਂ ਜਿਹੜੀਆਂ ਖਿੱਚਾਂ ਨੇਗੀਆਂ, ਇਹਨਾਂ ਦਾ ਬਈ ਖਰਚਾ ਪਈ ਜਾਂਦਾ, ਜਿਹਦੇ ਨਾਲ ਕੀ ਆ ਵੀ ਸਾਡੇ ਜਿਹੜੇ ਕਿਸਾਨ ਭਰਾ ਨੇਗੇ, ਉਹਨਾਂ ਦਾ ਖਰਚਾ ਵਧ ਜਾਂਦਾ। ਤੇ ਆਹ ਇਹਨਾਂ ਨੇ ਉਦੋਂ ਪਛੇਤੀਆਂ ਲਾਈਆਂ ਵੀਆਂ ਨੇ, ਆਹ ਉਦੋਂ ਅਗੇਤੇ ਲਾਏ ਵੇ ਨੇਗੇ। ਤੇ ਇਸ ਟਾਈਮ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਇਹ 24 ਜੁਲਾਈ ਨੂੰ, 24 ਜੁਲਾਈ 2025। ਤੇ ਕੱਦੂਆਂ ਦਾ ਰੇਟ ਤੁਸੀਂ ਅੱਜ ਦਾ ਪਤਾ ਕਰ ਲਿਓ ਕੀ ਆ ਬਾਈ। ਤੇ ਹਰੇਕ ਕਿਸਾਨ ਵੀਰ ਦਾ ਮੈਂ ਕਹਿਣਾ ਵੀ ਖੇਤ ਦੇ ਵਿੱਚ ਅਜਿਹਾ ਜਿਹੜਾ ਫਾਰਮ ਆ ਉਹ ਹੋਣਾ ਚਾਹੀਦਾ। ਤੇ ਸਬਜ਼ੀ ਵਾਲੇ ਪਾਸੇ ਜਾਲ ਲਾ ਕੇ ਤੁਸੀਂ ਇਹਦੇ ਥੱਲੇ ਹੋਰ ਬਹੁਤ ਸਾਰੀਆਂ ਸਬਜ਼ੀਆਂ ਨੇ ਜਿਹੜੀਆਂ ਲੈ ਸਕਦੇ ਹੋਗੇ। ਜਿਵੇਂ ਕਈ ਵਾਰ ਤੁਸੀਂ ਜੇ ਮੌਸਮ ਠੀਕ ਆ, ਧਨੀਆ ਵਗੈਰਾ ਲਾਉਣਾ, ਪਾਲਕ ਵਗੈਰਾ ਲਾਉਣਾ, ਮੂਲੀਆਂ ਵਗੈਰਾ ਲਾਉਣੀਆਂ, ਜਾਂ ਕਈ ਵਾਰ ਕਿਸੇ ਭਰਾ ਨੇ ਵਰਮੀ ਕੰਪੋਸਟ ਦਾ ਕੰਮ ਕਰਨਾ, ਜਾਂ ਉਹ ਵੀ ਨਹੀਂ ਕਰਨਾ, ਤਾਂ ਤੁਸੀਂ ਇਹਦੇ ਆਲੇ ਦੁਆਲੇ ਇੱਕ ਦੂਜਾ ਜਾਲ ਮਾਰ ਕੇ ਵਿੱਚ ਇਹਦੇ ਮੁਰਗੇ ਵਗੈਰਾ ਛੱਡ ਸਕਦੇ ਹੋ। ਉਹਨਾਂ ਦੀ ਤੁਹਾਨੂੰ ਜਿਹੜੀ ਵਾਧੂ ਆਮਦਨ ਆ ਉਹ ਮਿਲ ਸਕਦੀ ਆ। ਤੇ ਜੇ ਤੁਸੀਂ ਬੱਕਰੇ ਵਗੈਰਾ ਵੀ ਇਹਦੇ ਵਿੱਚ ਖੁੱਲ੍ਹੇ ਛੱਡਣੇ ਆ, ਮੰਨ ਲਓ ਆਲੇ ਦੁਆਲੇ, ਪਰ ਤੁਹਾਡਾ 10-10 ਫੁੱਟ ਜਾਂ 8-8 ਫੁੱਟ ਉੱਚਾ ਜਾਲ ਮਾਰਿਆ ਹੋਣਾ ਚਾਹੀਦਾ, ਉਹਦੇ ਵਿੱਚ ਕਿਵੇਂ ਮਰਜ਼ੀ ਖੁੱਲ੍ਹੇ ਛੱਡ ਦਿਓ, ਇੱਥੇ ਬੱਕਰੇ ਇਹਦੇ ਵਿੱਚ ਹੀ ਪਲੇ ਜਾਣਗੇ। ਕੋਈ ਉਹਨਾਂ ਨੂੰ ਐਕਸਟਰਾ ਖੁਰਾਕ ਦੀ ਲੋੜ ਨਹੀਂ, ਕੋਈ ਐਕਸਟਰਾ ਦਾਣਾ ਫੀਡ ਪਾਉਣ ਦੀ ਲੋੜ ਨਹੀਂ। ਬਹੁਤ ਵਧੀਆ ਬਾਈ ਹੋਰਾਂ ਨੇ ਸਿਸਟਮ ਕਰਿਆ ਹੋਇਆ। ਤੇ ਜੇਕਰ ਤੁਹਾਡੇ ਵੀ ਕਿਸੇ ਹੋਰ ਕਿਸਾਨ ਵੀਰ ਦੇ ਇਸ ਤਰ੍ਹਾਂ ਦਾ ਜਾਲ ਪਾਇਆ ਹੋਇਆ ਤੇ ਇਸ ਤਰ੍ਹਾਂ ਹੀ ਲਾਈਆਂ ਵੀਆਂ ਨੇ, ਤਾਂ ਜਰੂਰ ਦੱਸਿਓ। ਇਹ ਜਿਹੜਾ ਖੰਭੇ ਨੇਗੇ, ਇਹ 20-20 ਫੁੱਟ ਦੇ ਮੇਰੇ ਖਿਆਲ ਚ ਲਾਏ ਵੇ ਹੈਗੇ ਤੇ ਇਸ ਤਰ੍ਹਾਂ ਇਹਦੀ ਜਿਹੜੀ ਦੂਰੀ ਹੈਗੀ ਇਹ 15 ਫੁੱਟ ਹੋਊਗੀ। ਉਹ ਤੋਂ ਉਹ ਖੰਭੇ ਤੋਂ ਲੈ ਕੇ ਜਿਹੜਾ ਆਹ ਜਿਗ ਜੈਗ ਵਾਲੀ ਲਾਈਏ, ਇਹ 15 ਫੁੱਟ ਹੋਊ। ਜਿਵੇਂ ਇੱਥੋਂ ਲੈ ਕੇ ਉਰੇ ਤੱਕ ਲਾਈਏ, ਇਹ 15 ਬਾਈ 15 ਹੋਊਗੀ ਤੇ ਉੱਥੋਂ ਲੈ ਕੇ ਉਹਦੇ ਤੱਕ ਲਾਈਏ ਆਪਾਂ ਉਹ ਖੰਭੇ ਤੋਂ ਖੰਭਾ, ਤਾਂ ਉਹ 20 ਫੁੱਟ ਹੋਊਗਾ। ਮੰਨ ਲਓ ਇੱਕ ਖੰਭਾ ਇੱਧਰ ਲੱਗ ਗਿਆ, ਇੱਕ ਖੰਭਾ ਇੱਧਰ ਲੱਗ ਗਿਆ, ਤਾਂ ਕਰਕੇ ਜਿਹੜਾ ਇਹ ਜਾਲ ਆ ਇਹਦੀ ਮਜ਼ਬੂਤੀ ਬਣ ਜਾਂਦੀ ਆ ਬਹੁਤ ਵਧੀਆ। ਤੇ ਤਾਰ ਦੇਖੋ ਉੱਪਰ ਤੁਸੀਂ ਕਿੰਨੀ ਮਜ਼ਬੂਤ ਪਾਈ ਵੀ। ਹਾਂ, ਇੱਕ ਹੋਰ ਗੱਲ ਆ, ਜਿਵੇਂ ਸਾਡੇ ਧਨੌਲੇ ਸੰਤੋਖ ਮਾਨਕਾ ਫਾਰਮ ਆ, ਉਹਨਾਂ ਨੇ ਵੀ ਐਂ ਪਾਇਆ ਪਿਆ ਹੈਗਾ ਜਾਲ ਤੇ, ਪਰ ਉਹਨਾਂ ਨੇ ਉੱਪਰ ਫੁਹਾਰੇ ਲਾਏ ਵੇ ਨੇ। ਜਿਹੜੇ ਫੁਹਾਰੇ ਨੇ ਉਹ ਤੇ ਪੰਜਾਬ ਸਰਕਾਰ ਵੱਲੋਂ ਬਾਈ ਸਬਸਿਡੀ ਵੀ ਆ, ਬਹੁਤ ਵਧੀਆ ਉਹ ਆ। ਤੇ ਦੱਸਿਓ ਜਰੂਰ ਕਿਵੇਂ ਲੱਗੀ ਵੀਡੀਓ, ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਧੰਨਵਾਦ, ਮਿਹਰਬਾਨੀ, thank you. ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਬਾਈ ਅੱਜ ਤੁਹਾਨੂੰ ਨਾ ਇੱਕ ਫਾਰਮ ਦਿਖਾਉਣੇ ਆਪਾਂ, ਜਿਹੜਾ ਕਹੀਏ ਵੀ ਜੰਗਲ ਦੇ ਵਿੱਚ ਮੰਗਲ ਲਾਇਆ ਹੋਇਆ ਹੈਗਾ। ਜੇ ਬੰਦਾ ਕਰਨਾ ਚਾਹੇ ਤਾਂ ਕੀ ਨਹੀਂ ਕਰ ਸਕਦਾ, ਬਸ ਦਿਲ ਦੇ ਵਿੱਚ ਜਨੂਨ ਹੋਣਾ ਚਾਹੀਦਾ ਤੇ ਥੋੜਾ ਜਿਹਾ ਬੰਦੇ ਨੂੰ ਪਾਗਲਪਣ ਹੋਣਾ ਚਾਹੀਦਾ। ਤੇ ਪਾਗਲਪਣ ਤਾਂ ਵੀ ਲੋਕ ਕੁਛ ਮਰਜ਼ੀ ਕਹੀ ਜਾਣ, ਉਹਨਾਂ ਦੀਆਂ ਗੱਲਾਂ ਤੇ ਗੌਰ ਨਹੀਂ ਕਰਨੀ। ਤੇ ਜਨੂਨ ਹੋਣਾ ਚਾਹੀਦਾ ਵੀ ਆਪਦਾ ਜਿਹੜੇ ਰਾਹ ਤੇ ਤੁਰ ਪਿਆ ਨਾ ਮੈਂ ਆਹ ਕੰਮ ਕਰਨਾ, ਉਹ ਕਰਨਾ ਹੀ ਕਰਨਾ। ਤੇ ਦਿਖਾਉਣੇ ਆ ਤੁਹਾਨੂੰ ਬਾਈ, ਤੁਸੀਂ ਦੇਖੋ ਫਾਰਮ ਤੇ ਬਹੁਤ ਸੋਹਣਾ ਤੁਸੀਂ ਦੇਖੋ ਵੀ ਬਣਿਆ ਹੋਇਆ ਹੈਗਾ। ਇੱਥੋਂ ਦੇਖੋ ਤੁਸੀਂ ਬਾਈ, ਟਿੱਬਿਆਂ ਦੇ ਵਿੱਚ ਆ, ਉੱਪਰੋਂ 12-12 ਫੁੱਟ ਥੱਲੇ ਆ। ਤੇ ਇੱਥੋਂ ਆਪਾਂ ਆਹ ਚੜਾਂਗੇ ਪੌੜੀਆਂ। ਦੇਖੋ ਤੁਸੀਂ, ਮੈਨੂੰ ਦੇਖ ਕੇ ਐਂ ਭੁਲੇਖਾ ਪਿਆ ਵੀ ਯਾਰ ਜਿਵੇਂ ਨਾ ਕੋਈ ਬਾਹਰਲੇ ਦੇਸ਼ ਦੇ ਵਿੱਚ ਕਹਿੰਦੇ ਹੁੰਦੇ ਹੈਗੇ, ਜਾਂ ਇੰਡੀਆ ਜਾਂ ਪੰਜਾਬ ਤੋਂ ਬਾਹਰ ਕਹਿ ਦਈਏ, ਜਾਂ ਊਂ ਆਪਾਂ ਲਾਈਏ ਵੀ ਜਿਵੇਂ ਗੋਰਿਆਂ ਦੇ ਸਿਸਟਮ ਬਣਾਏ ਹੁੰਦੇ ਨੇ, ਉਸ ਹਿਸਾਬ ਤੇ ਸਿਸਟਮ ਬਣਿਆ ਪਿਆ, ਜਾਲ ਵਗੈਰਾ ਪਾਇਆ ਪਿਆ, ਸਾਰਾ ਕੁਝ, ਦਰਖਤ ਲਾਏ ਹੋਏ ਨੇ। ਤੇ ਆਹ ਆਪਦਾ ਕਹਿ ਦਈਏ ਵੀ ਛੋਟੀ ਜੀ ਕੁਟੀਆ ਬਣਾਈ ਵੀ ਆ, ਉੱਪਰ ਤੋਰੀਆਂ ਦੀਆਂ ਬੇਲਾਂ ਚਾੜੀਆਂ ਵੀ ਨੇ। ਦੇਖੋ ਹੈਗੀਆਂ ਕਿਸੇ ਕੋਲੇ ਇਸ ਟਾਈਮ ਤੋਰੀਆਂ? ਤੇ ਆਰਗੈਨਿਕ ਫਾਰਮ ਦੇ ਵੱਲ ਵੱਧ ਰਹੇ ਨੇ। ਤੇ ਖਲ ਵਗੈਰਾ ਦੇਖੋ ਬਈ, ਇਹਦੇ ਵਿੱਚ ਪਾਉਣ ਦੀ ਤਿਆਰੀ ਹੈਗੀ ਜ਼ਮੀਨ ਦੇ ਵਿੱਚ। ਤੇ ਆਹ ਇਧਰਲੇ ਪਾਸੇ ਇਹਨਾਂ ਨੇ ਬਣਾਇਆ ਛੋਟਾ ਜਿਹਾ ਮੁਰਗੀਆਂ ਦਾ। ਉਹ ਸਿਸਟਮ ਕਿਵੇਂ ਹੈਗਾ ਮੁਰਗੀਆਂ ਵਾਲਾ ਵੀ ਮੁਰਗੀਆਂ ਕਦੇ ਬਾਹਰੇ ਫਿਰਦੀਆਂ ਰਹਿੰਦੀਆਂ ਨੇ, ਜਦੋਂ ਇਹਨਾਂ ਨੇ ਅੰਦਰ ਜਾਣਾ, ਦੇਖੋ ਬਾਹਰੇ ਫਿਰਦੀਆਂ ਨੇ, ਗਲੀਆਂ ਸੜੀਆਂ ਸਬਜ਼ੀਆਂ ਇਹਨਾਂ ਨੂੰ ਪਾਈਆਂ ਵੀਆਂ ਨੇ, ਮੁਰਗਾ ਫਿਰਦਾ ਦੇਸੀ। ਜਦੋਂ ਇਹਨਾਂ ਨੇ ਅੰਦਰ ਜਾਣਾ ਤਾਂ ਟੌਰ ਨਾਲ ਬਾਈ ਇਹ ਅੰਦਰ ਜਾ ਸਕਦਾ ਇੱਥੇ ਹੀ। ਤੇ ਉੱਪਰ ਇਹਨਾਂ ਨੂੰ ਇਸੇ ਤਰ੍ਹਾਂ ਦੀ ਸੰਨ ਪਾਈ ਵੀ ਹੈ। ਮੇਰੇ ਕੋਲੇ ਵੀ ਐਂ ਸੀਗਾ ਕਦੇ ਵੀ ਕਿਸੇ ਟਾਈਮ ਯਾਰ ਵੀ ਉੱਪਰ ਇਸੇ ਤਰ੍ਹਾਂ ਬੇਲਾਂ ਚੜੀਆਂ ਹੋਣ ਤੇ ਥੱਲੇ ਐਂ ਜਾਲ ਪਾ ਕੇ ਜਿਹੜਾ ਮੁਰਗਿਆਂ ਦਾ ਸਿਸਟਮ ਆ ਬਾਈ ਇਹ ਕੀਤਾ ਹੋਵੇ। ਬਹੁਤ ਸੋਹਣਾ ਗਾ, ਦੇਖੋ ਤੁਸੀਂ, ਤੇ ਚੰਗੀ ਤਰ੍ਹਾਂ ਜਾਲ ਪਾਇਆ ਵਿਆ 2-2.5 ਕਿੱਲਿਆਂ ਦੇ ਵਿੱਚ।
ਅੱਜ ਦੇ ਸਮੇਂ ਦੇ ਵਿੱਚ ਕਿਹਦੇ ਕੋਲੇ ਆਪਾਂ ਕਹੀਏ ਵੀ ਕੱਦੂ ਲੱਗਦੇ ਹੈਗੇ, ਫੜੀਂ ਵੀ ਅੱਜ ਦੇ ਸਮੇਂ 'ਚ ਆਪਾਂ ਕਹੀਏ ਬਈ ਕਿਹਦੇ ਕੋਲੇ ਕੱਦੂ ਲੱਗਦੇ ਆ, ਕਿਹਦੇ ਖੇਤ ਲੱਗਦੇ ਹਨਾ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਚੂਣੇ ਜਮਾਂ ਬਾਈ। ਤੇ ਇਸ ਟਾਈਮ ਮੰਡੀ ਦੇ ਵਿੱਚ ਰੇਟ ਵੀ ਜਿਹੜਾ ਇਹਨਾਂ ਦਾ ਉਹ ਚੰਗਾ ਮਿਲ ਰਿਹਾ। ਅੱਗੇ ਆ ਜਾਣਗੇ ਤੇ ਚੰਗਾ ਰੇਟ ਮਿਲ ਰਿਹਾ। ਤੁਸੀਂ ਪਹਿਲਾਂ ਬੇਲਾਂ ਦੇਖੋ, ਇਹਨਾਂ ਬਾਰੇ ਮੈਂ ਪਤਾ ਕੀਤਾ ਸੀਗਾ। ਜਿਵੇਂ ਆਹ ਬੇਲ ਲਾਓ ਤੁਸੀਂ, ਇਹ ਮਾਰਚ ਮਹੀਨੇ ਦੇ ਵਿੱਚ ਜਿਹੜੇ ਬੀਜ ਨੇ ਉਹ ਲਾਏ ਹੋਏ ਨੇਗੇ ਬੇਲਾਂ ਦੇ, ਤੇ ਥੱਲੋਂ ਇਹ ਉੱਪਰ ਚਾੜ੍ਹਤੀ ਤੇ ਜਿੰਨੇ ਪੱਤੇ ਸੀਗੇ ਥੱਲੇ ਵਾਲੇ ਇਹਦੇ ਉਹ ਸਾਰੇ ਕੱਟ ਕਰਤੇ। ਕਿਉਂ ਜਿੰਨੇ ਫਿਰ ਥੱਲੇ ਵਾਲੇ ਪੱਤੇ ਨੇਗੇ, ਨਹੀਂ ਫਿਰ ਉਹ ਜਿਹੜੀ ਜ਼ਮੀਨ ਦੇ ਵਿੱਚੋਂ ਨਿਊਟ੍ਰੀਸ਼ਨ ਆ, ਤਾਕਤ ਆਪਾਂ ਕਹੀਏ, ਉਹ ਲੈ ਲੈਣਗੇ। ਹੁਣ ਜਿੰਨੇ ਤਾਂਹ ਵਾਲੇ ਪੱਤੇ ਨੇ ਉਹਨਾਂ ਤੋਂ ਆਹ ਕੱਦੂ ਲੱਗ ਰਹੇ ਨੇ ਤੇ ਥੱਲੇ ਲਮਕੀ ਜਾਂਦੇ ਆ। ਤੇ ਵਿੱਚ ਦੇਖੋ ਟਰੈਪ ਵੀ ਲਾਏ ਵੇ ਆ। ਕਿਸੇ ਪ੍ਰਕਾਰ ਦਾ ਕਹਿੰਦੇ ਕੋਈ ਕੈਮੀਕਲ ਦਾ ਯੂਜ਼ ਨਹੀਂ ਕਰਦੇ। ਪਹਿਲਾਂ ਇਹ ਹਾਂ ਕੈਮੀਕਲ ਵਾਲੀ ਖੇਤੀ ਕਰਦੇ ਸੀ, ਪਰ ਹੁਣ ਇਹਨੂੰ ਹੌਲੀ ਹੌਲੀ ਜਿਹੜੀ ਆਪਣੀ ਆਮ ਨਾਰਮਲ ਖੇਤੀ ਆ, ਕਹਿ ਦਈਏ ਵੀ ਆਰਗੈਨਿਕ ਖੇਤੀ ਹੈਗੀ, ਉਹਦੇ ਵਿੱਚ ਲਿਆ ਰਹੇ ਨੇ। ਤੇ ਮੈਂ ਸਾਡੇ ਹੋਰ ਵੀ ਕਿਸਾਨ ਵੀਰਾਂ ਨੂੰ ਕਹਿਣਾ, ਜਿਹਦੇ ਕੋਲੇ ਪਹੁੰਚ ਹੈਗੀ ਆ, ਇਹ ਤੁਸੀਂ ਲਾ ਲਓ ਵੀ ਜਮਾਂ ਟਿੱਬਿਆਂ ਵਾਲਾ ਵਾਹਣ ਆ। ਜੇ ਤੁਸੀਂ ਇਸ ਤਰ੍ਹਾਂ ਦਾ ਜਾਲ ਕਿਸਾਨ ਭਰਾਵੋ ਬਣਾਉਣੇ ਹੋ, ਤੁਹਾਡਾ ਇੱਕ ਕਿੱਲੇ ਤੇ 3 ਲੱਖ ਰੁਪਏ ਦਾ ਖਰਚਾ ਆਊਗਾ। ਜੇ ਤੁਸੀਂ 2 ਜਾਂ 2.5 ਕਿੱਲਿਆਂ ਦੇ ਵਿੱਚ ਇਹ ਬਣਾਉਣੇ ਹੋ ਤਾਂ ਤੁਹਾਡਾ 2.5 ਲੱਖ ਰੁਪਏ ਕਿੱਲੇ ਦਾ ਖਰਚਾ ਜਿਹੜਾ ਰਹਿ ਜਾਂਦਾ। ਉਹ ਕਾਰਨ ਕੀ ਆ, ਜੇ ਤੁਸੀਂ 1 ਕਿੱਲੇ ਦੇ ਵਿੱਚ ਲਾਉਣੇ ਹੋ ਨਾ, ਤਾਂ ਇਹਦੇ ਵਿੱਚ ਆਹ ਜਿਹੜੇ ਆਲੇ ਦੁਆਲੇ ਖਿੱਚਾਂ ਲਾਈਆਂ ਵੀਆਂ ਨੇਗੀਆਂ, ਇਹਨਾਂ ਦਾ ਖਰਚਾ ਬਹੁਤ ਪੈ ਜਾਂਦਾ। ਦੇਖੋ ਕਿੱਥੇ ਇਹੀ ਖਿੱਚਾਂ ਜੇ ਤੁਸੀਂ 2.5-3 ਕਿੱਲਿਆਂ ਦਾ ਕਰਦੇ ਹੋ ਤਾਂ ਉਹਦੇ ਆਲੇ ਦੁਆਲੇ ਇਹਨਾਂ ਦਾ ਖਰਚਾ ਜਿਹੜਾ ਉਹ ਘਟ ਜਾਂਦਾ। ਨਹੀਂ ਇਹ 1 ਕਿੱਲੇ ਦੇ ਆਲੇ ਦੁਆਲੇ ਓਨੀਆਂ ਜਿਹੜੀਆਂ ਖਿੱਚਾਂ ਨੇਗੀਆਂ, ਇਹਨਾਂ ਦਾ ਬਈ ਖਰਚਾ ਪਈ ਜਾਂਦਾ, ਜਿਹਦੇ ਨਾਲ ਕੀ ਹੈ ਵੀ ਸਾਡੇ ਜਿਹੜੇ ਕਿਸਾਨ ਭਰਾ ਨੇਗੇ ਉਹਨਾਂ ਦਾ ਖਰਚਾ ਵਧ ਜਾਂਦਾ। ਤੇ ਆਹ ਇਹਨਾਂ ਨੇ ਉਦੋਂ ਪਛੇਤੀਆਂ ਲਾਈਆਂ ਵੀਆਂ ਨੇ, ਆਹ ਉਦੋਂ ਅਗੇਤੇ ਲਾਏ ਵੇ ਨੇਗੇ। ਤੇ ਇਸ ਟਾਈਮ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਇਹ 24 ਜੁਲਾਈ ਨੂੰ, 24 ਜੁਲਾਈ 2025। ਤੇ ਕੱਦੂਆਂ ਦਾ ਰੇਟ ਤੁਸੀਂ ਅੱਜ ਦਾ ਪਤਾ ਕਰ ਲਿਓ ਕੀ ਆ ਬਾਈ। ਤੇ ਹਰੇਕ ਕਿਸਾਨ ਵੀਰ ਦਾ ਮੈਂ ਕਹਿੰਦਾ ਵੀ ਖੇਤ ਦੇ ਵਿੱਚ ਅਜਿਹਾ ਜਿਹੜਾ ਫਾਰਮ ਆ ਉਹ ਹੋਣਾ ਚਾਹੀਦਾ। ਤੇ ਸਬਜ਼ੀ ਵਾਲੇ ਪਾਸੇ ਜਾਲ ਲਾ ਕੇ ਤੁਸੀਂ ਇਹਦੇ ਥੱਲੇ ਹੋਰ ਬਹੁਤ ਸਾਰੀਆਂ ਸਬਜ਼ੀਆਂ ਨੇ ਜਿਹੜੀਆਂ ਲੈ ਸਕਦੇ ਹੋਗੇ। ਜਿਵੇਂ ਕਈ ਵਾਰ ਤੁਸੀਂ ਜੇ ਮੌਸਮ ਠੀਕ ਆ, ਧਨੀਆ ਵਗੈਰਾ ਲਾਉਣਾ, ਪਾਲਕ ਵਗੈਰਾ ਲਾਉਣਾ, ਮੂਲੀਆਂ ਵਗੈਰਾ ਲਾਉਣੀਆਂ, ਜਾਂ ਕਈ ਵਾਰ ਕਿਸੇ ਭਰਾ ਨੇ ਵਰਮੀ ਕੰਪੋਸਟ ਦਾ ਕੰਮ ਕਰਨਾ ਜਾਂ ਉਹ ਵੀ ਨਹੀਂ ਕਰਨਾ, ਤਾਂ ਤੁਸੀਂ ਇਹਦੇ ਆਲੇ ਦੁਆਲੇ ਇੱਕ ਦੂਜਾ ਜਾਲ ਮਾਰ ਕੇ ਵਿੱਚ ਇਹਦੇ ਮੁਰਗੇ ਵਗੈਰਾ ਛੱਡ ਸਕਦੇ ਹੋ। ਉਹਨਾਂ ਦੀ ਤੁਹਾਨੂੰ ਜਿਹੜੀ ਵਾਧੂ ਆਮਦਨ ਆ ਉਹ ਮਿਲ ਸਕਦੀ ਆ। ਤੇ ਜੇ ਤੁਸੀਂ ਬੱਕਰੇ ਵਗੈਰਾ ਵੀ ਇਹਦੇ ਵਿੱਚ ਖੁੱਲ੍ਹੇ ਛੱਡਣੇ ਆ, ਮੰਨ ਲਓ ਆਲੇ ਦੁਆਲੇ ਪਰ ਤੁਹਾਡਾ 10-10 ਫੁੱਟ ਜਾਂ 8-8 ਫੁੱਟ ਉੱਚਾ ਜਾਲ ਮਾਰਿਆ ਹੋਣਾ ਚਾਹੀਦਾ, ਉਹਦੇ ਵਿੱਚ ਕਿਵੇਂ ਮਰਜ਼ੀ ਖੁੱਲ੍ਹੇ ਛੱਡ ਦਿਓ, ਇੱਥੇ ਬੱਕਰੇ ਇਹਦੇ ਵਿੱਚ ਹੀ ਪਲੇ ਜਾਣਗੇ। ਕੋਈ ਉਹਨਾਂ ਨੂੰ ਐਕਸਟਰਾ ਖੁਰਾਕ ਦੀ ਲੋੜ ਨਹੀਂ, ਕੋਈ ਐਕਸਟਰਾ ਦਾਣਾ ਫੀਡ ਪਾਉਣ ਦੀ ਲੋੜ ਨਹੀਂ। ਬਹੁਤ ਵਧੀਆ ਬਾਈ ਹੋਰਾਂ ਨੇ ਸਿਸਟਮ ਕਰਿਆ ਹੋਇਆ। ਤੇ ਜੇਕਰ ਤੁਹਾਡੇ ਵੀ ਕਿਸੇ ਹੋਰ ਕਿਸਾਨ ਵੀਰ ਦੇ ਇਸ ਤਰ੍ਹਾਂ ਦਾ ਜਾਲ ਪਾਇਆ ਹੋਇਆ ਤੇ ਇਸ ਤਰ੍ਹਾਂ ਹੀ ਲਾਈਆਂ ਵੀਆਂ ਨੇ ਤਾਂ ਜਰੂਰ ਦੱਸਿਓ। ਇਹ ਜਿਹੜਾ ਖੰਭੇ ਨੇਗੇ, ਇਹ 20-20 ਫੁੱਟ ਦੇ ਮੇਰੇ ਖਿਆਲ ਚ ਲਾਏ ਵੇ ਹੈਗੇ। ਤੇ ਇਸ ਤਰ੍ਹਾਂ ਇਹਦੀ ਜਿਹੜੀ ਦੂਰੀ ਹੈਗੀ, ਇਹ 15 ਫੁੱਟ ਹੋਊਗੀ। ਉਹ ਖੰਭੇ ਤੋਂ ਲੈ ਕੇ ਜਿਹੜਾ ਆਹ ਜਿਗ ਜੈਗ ਵਾਲੀ ਲਾਈਏ, ਇਹ 15 ਫੁੱਟ ਹੋਊ। ਜਿਵੇਂ ਇੱਥੋਂ ਲੈ ਕੇ ਉਰੇ ਤੱਕ ਲਾਈਏ, ਇਹ 15 ਬਾਈ 15 ਹੋਊਗੀ। ਤੇ ਉੱਥੋਂ ਲੈ ਕੇ ਉਹਦੇ ਤੱਕ ਲਾਈਏ ਆਪਾਂ, ਉਹ ਖੰਭੇ ਤੋਂ ਖੰਭਾ, ਤਾਂ ਉਹ 20 ਫੁੱਟ ਹੋਊਗਾ। ਮੰਨ ਲਓ ਇੱਕ ਖੰਭਾ ਇੱਧਰ ਲੱਗ ਗਿਆ, ਇੱਕ ਖੰਭਾ ਇੱਧਰ ਲੱਗ ਗਿਆ, ਤਾਂ ਕਰਕੇ ਜਿਹੜਾ ਇਹ ਜਾਲ ਆ, ਇਹਦੀ ਮਜ਼ਬੂਤੀ ਬਣ ਜਾਂਦੀ ਆ ਬਹੁਤ ਵਧੀਆ। ਤੇ ਤਾਰ ਦੇਖੋ ਉੱਪਰ ਤੁਸੀਂ ਕਿੰਨੀ ਮਜ਼ਬੂਤ ਪਾਈ ਵੀ। ਹਾਂ, ਇੱਕ ਹੋਰ ਗੱਲ ਆ, ਜਿਵੇਂ ਸਾਡੇ ਧਨੌਲੇ ਸੰਤੋਖ ਮਾਨਕਾ ਫਾਰਮ ਆ, ਉਹਨਾਂ ਨੇ ਵੀ ਐਂ ਪਾਇਆ ਪਿਆ ਹੈਗਾ ਜਾਲ, ਤੇ ਪਰ ਉਹਨਾਂ ਨੇ ਉੱਪਰ ਫੁਹਾਰੇ ਲਾਏ ਵੇ ਨੇ। ਜਿਹੜੇ ਫੁਹਾਰੇ ਨੇ, ਉਹ ਤੇ ਪੰਜਾਬ ਸਰਕਾਰ ਵੱਲੋਂ ਬਾਈ ਸਬਸਿਡੀ ਵੀ ਆ, ਬਹੁਤ ਵਧੀਆ ਉਹ ਆ। ਤੇ ਦੱਸਿਓ ਜਰੂਰ ਕਿਵੇਂ ਲੱਗੀ ਵੀਡੀਓ, ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਧੰਨਵਾਦ, ਮਿਹਰਬਾਨੀ, thank you. ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਬਾਈ ਅੱਜ ਤੁਹਾਨੂੰ ਨਾ ਇੱਕ ਫਾਰਮ ਦਿਖਾਉਣੇ ਆਪਾਂ, ਜਿਹੜਾ ਕਹੀਏ ਵੀ ਜੰਗਲ ਦੇ ਵਿੱਚ ਮੰਗਲ ਲਾਇਆ ਹੋਇਆ ਹੈਗਾ। ਜੇ ਬੰਦਾ ਕਰਨਾ ਚਾਹੇ ਤਾਂ ਕੀ ਨਹੀਂ ਕਰ ਸਕਦਾ, ਬਸ ਦਿਲ ਦੇ ਵਿੱਚ ਜਨੂਨ ਹੋਣਾ ਚਾਹੀਦਾ ਤੇ ਥੋੜ੍ਹਾ ਜਿਹਾ ਬੰਦੇ ਨੂੰ ਪਾਗਲਪਣ ਹੋਣਾ ਚਾਹੀਦਾ। ਤੇ ਪਾਗਲਪਣ ਤਾਂ ਵੀ ਲੋਕ ਕੁਛ ਮਰਜ਼ੀ ਕਹੀ ਜਾਣ, ਉਹਨਾਂ ਦੀਆਂ ਗੱਲਾਂ ਤੇ ਗੌਰ ਨਹੀਂ ਕਰਨੀ। ਤੇ ਜਨੂਨ ਹੋਣਾ ਚਾਹੀਦਾ ਵੀ ਆਪਦਾ ਜਿਹੜੇ ਰਾਹ ਤੇ ਤੁਰ ਪਿਆ ਨਾ ਮੈਂ ਆਹ ਕੰਮ ਕਰਨਾ, ਉਹ ਕਰਨਾ ਹੀ ਕਰਨਾ। ਤੇ ਦਿਖਾਉਣੇ ਆ ਤੁਹਾਨੂੰ ਬਈ, ਤੁਸੀਂ ਦੇਖੋ ਫਾਰਮ ਤੇ ਬਹੁਤ ਸੋਹਣਾ ਤੁਸੀਂ ਦੇਖੋ ਵੀ ਬਣਿਆ ਹੋਇਆ ਹੈਗਾ। ਇੱਥੋਂ ਦੇਖੋ ਤੁਸੀਂ ਬਾਈ, ਟਿੱਬਿਆਂ ਦੇ ਵਿੱਚ ਆ, ਉੱਪਰੋਂ 12-12 ਫੁੱਟ ਥੱਲੇ ਆ। ਤੇ ਇੱਥੋਂ ਆਪਾਂ ਆਹ ਚੜ੍ਹਾਂਗੇ ਪੌੜੀਆਂ। ਦੇਖੋ ਤੁਸੀਂ, ਮੈਨੂੰ ਦੇਖ ਕੇ ਐਂ ਭੁਲੇਖਾ ਪਿਆ ਵੀ ਯਾਰ ਜਿਵੇਂ ਨਾ ਕੋਈ ਬਾਹਰਲੇ ਦੇਸ਼ ਦੇ ਵਿੱਚ ਕਹਿੰਦੇ ਹੁੰਦੇ ਹੈਗੇ, ਜਾਂ ਇੰਡੀਆ ਜਾਂ ਪੰਜਾਬ ਤੋਂ ਬਾਹਰ ਕਹਿ ਦਈਏ, ਜਾਂ ਊਂ ਆਪਾਂ ਲਾਈਏ ਵੀ ਜਿਵੇਂ ਗੋਰਿਆਂ ਦੇ ਸਿਸਟਮ ਬਣਾਏ ਹੁੰਦੇ ਨੇ, ਉਸ ਹਿਸਾਬ ਤੇ ਸਿਸਟਮ ਬਣਿਆ ਪਿਆ, ਜਾਲ ਵਗੈਰਾ ਪਾਇਆ ਪਿਆ, ਸਾਰਾ ਕੁਝ, ਦਰਖਤ ਲਾਏ ਹੋਏ ਨੇ। ਤੇ ਆਹ ਆਪਦਾ ਕਹਿ ਦਈਏ ਵੀ ਛੋਟੀ ਜਿਹੀ ਕੁਟੀਆ ਬਣਾਈ ਵੀ ਆ, ਉੱਪਰ ਤੋਰੀਆਂ ਦੀਆਂ ਬੇਲਾਂ ਚਾੜ੍ਹੀਆਂ ਵੀ ਨੇ। ਦੇਖੋ ਹੈਗੀਆਂ ਕਿਸੇ ਕੋਲੇ ਇਸ ਟਾਈਮ ਤੋਰੀਆਂ? ਤੇ ਆਰਗੈਨਿਕ ਫਾਰਮ ਦੇ ਵੱਲ ਵੱਧ ਰਹੇ ਨੇ। ਤੇ ਖਲ ਵਗੈਰਾ ਦੇਖੋ ਬਈ, ਇਹਦੇ ਵਿੱਚ ਪਾਉਣ ਦੀ ਤਿਆਰੀ ਹੈਗੀ ਜ਼ਮੀਨ ਦੇ ਵਿੱਚ। ਤੇ ਆਹ ਇੱਧਰਲੇ ਪਾਸੇ ਇਹਨਾਂ ਨੇ ਬਣਾਇਆ ਛੋਟਾ ਜਿਹਾ ਮੁਰਗੀਆਂ ਦਾ। ਉਹ ਸਿਸਟਮ ਕਿਵੇਂ ਹੈਗਾ ਮੁਰਗੀਆਂ ਵਾਲਾ ਵੀ ਮੁਰਗੀਆਂ ਕਦੇ ਬਾਹਰੇ ਫਿਰਦੀਆਂ ਰਹਿੰਦੀਆਂ ਨੇ, ਜਦੋਂ ਇਹਨਾਂ ਨੇ ਅੰਦਰ ਜਾਣਾ, ਦੇਖੋ ਬਾਹਰੇ ਫਿਰਦੀਆਂ ਨੇ, ਗਲੀਆਂ ਸੜੀਆਂ ਸਬਜ਼ੀਆਂ ਇਹਨਾਂ ਨੂੰ ਪਾਈਆਂ ਵੀਆਂ ਨੇ, ਮੁਰਗਾ ਫਿਰਦਾ ਦੇਸੀ। ਜਦੋਂ ਇਹਨਾਂ ਨੇ ਅੰਦਰ ਜਾਣਾ ਤਾਂ ਟੌਰ ਨਾਲ ਬਾਈ ਇਹ ਅੰਦਰ ਜਾ ਸਕਦਾ ਇੱਥੇ ਹੀ। ਤੇ ਉੱਪਰ ਇਹਨਾਂ ਨੂੰ ਇਸੇ ਤਰ੍ਹਾਂ ਦੀ ਸੰਨ ਪਾਈ ਵੀ ਹੈ। ਮੇਰੇ ਕੋਲੇ ਵੀ ਐਂ ਸੀਗਾ ਕਦੇ ਵੀ ਕਿਸੇ ਟਾਈਮ ਯਾਰ ਵੀ ਉੱਪਰ ਇਸੇ ਤਰ੍ਹਾਂ ਬੇਲਾਂ ਚੜ੍ਹੀਆਂ ਹੋਣ ਤੇ ਥੱਲੇ ਐਂ ਜਾਲ ਪਾ ਕੇ ਜਿਹੜਾ ਮੁਰਗਿਆਂ ਦਾ ਸਿਸਟਮ ਆ ਬਾਈ, ਇਹ ਕੀਤਾ ਹੋਵੇ। ਬਹੁਤ ਸੋਹਣਾ ਗਾ, ਦੇਖੋ ਤੁਸੀਂ, ਤੇ ਚੰਗੀ ਤਰ੍ਹਾਂ ਜਾਲ ਪਾਇਆ ਵਿਆ 2-2.5 ਕਿੱਲਿਆਂ ਦੇ ਵਿੱਚ।
ਅੱਜ ਦੇ ਸਮੇਂ ਦੇ ਵਿੱਚ ਕਿਹਦੇ ਕੋਲੇ ਆਪਾਂ ਕਹੀਏ ਵੀ ਕੱਦੂ ਲੱਗਦੇ ਹੈਗੇ, ਫੜੀਂ ਵੀ ਅੱਜ ਦੇ ਸਮੇਂ 'ਚ ਆਪਾਂ ਕਹੀਏ ਬਈ ਕਿਹਦੇ ਕੋਲੇ ਕੱਦੂ ਲੱਗਦੇ ਆ, ਕਿਹਦੇ ਖੇਤ ਲੱਗਦੇ ਹਨਾ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਚੂਣੇ ਜਮਾਂ ਬਾਈ। ਤੇ ਇਸ ਟਾਈਮ ਮੰਡੀ ਦੇ ਵਿੱਚ ਰੇਟ ਵੀ ਜਿਹੜਾ ਇਹਨਾਂ ਦਾ ਉਹ ਚੰਗਾ ਮਿਲ ਰਿਹਾ। ਅੱਗੇ ਆ ਜਾਣਗੇ ਤੇ ਚੰਗਾ ਰੇਟ ਮਿਲ ਰਿਹਾ। ਤੁਸੀਂ ਪਹਿਲਾਂ ਬੇਲਾਂ ਦੇਖੋ, ਇਹਨਾਂ ਬਾਰੇ ਮੈਂ ਪਤਾ ਕੀਤਾ ਸੀਗਾ। ਜਿਵੇਂ ਆਹ ਬੇਲ ਲਾਓ ਤੁਸੀਂ, ਇਹ ਮਾਰਚ ਮਹੀਨੇ ਦੇ ਵਿੱਚ ਜਿਹੜੇ ਬੀਜ ਨੇ ਉਹ ਲਾਏ ਹੋਏ ਨੇਗੇ ਬੇਲਾਂ ਦੇ, ਤੇ ਥੱਲੋਂ ਇਹ ਉੱਪਰ ਚਾੜ੍ਹਤੀ ਤੇ ਜਿੰਨੇ ਪੱਤੇ ਸੀਗੇ ਥੱਲੇ ਵਾਲੇ ਇਹਦੇ ਉਹ ਸਾਰੇ ਕੱਟ ਕਰਤੇ। ਕਿਉਂ ਜਿੰਨੇ ਫਿਰ ਥੱਲੇ ਵਾਲੇ ਪੱਤੇ ਨੇਗੇ, ਨਹੀਂ ਫਿਰ ਉਹ ਜਿਹੜੀ ਜ਼ਮੀਨ ਦੇ ਵਿੱਚੋਂ ਨਿਊਟ੍ਰੀਸ਼ਨ ਆ, ਤਾਕਤ ਆਪਾਂ ਕਹੀਏ, ਉਹ ਲੈ ਲੈਣਗੇ। ਹੁਣ ਜਿੰਨੇ ਤਾਂਹ ਵਾਲੇ ਪੱਤੇ ਨੇ ਉਹਨਾਂ ਤੋਂ ਆਹ ਕੱਦੂ ਲੱਗ ਰਹੇ ਨੇ ਤੇ ਥੱਲੇ ਲਮਕੀ ਜਾਂਦੇ ਆ। ਤੇ ਵਿੱਚ ਦੇਖੋ ਟਰੈਪ ਵੀ ਲਾਏ ਵੇ ਆ। ਕਿਸੇ ਪ੍ਰਕਾਰ ਦਾ ਕਹਿੰਦੇ ਕੋਈ ਕੈਮੀਕਲ ਦਾ ਯੂਜ਼ ਨਹੀਂ ਕਰਦੇ। ਪਹਿਲਾਂ ਇਹ ਹਾਂ ਕੈਮੀਕਲ ਵਾਲੀ ਖੇਤੀ ਕਰਦੇ ਸੀ, ਪਰ ਹੁਣ ਇਹਨੂੰ ਹੌਲੀ ਹੌਲੀ ਜਿਹੜੀ ਆਪਣੀ ਆਮ ਨਾਰਮਲ ਖੇਤੀ ਆ, ਕਹਿ ਦਈਏ ਵੀ ਆਰਗੈਨਿਕ ਖੇਤੀ ਹੈਗੀ, ਉਹਦੇ ਵਿੱਚ ਲਿਆ ਰਹੇ ਨੇ। ਤੇ ਮੈਂ ਸਾਡੇ ਹੋਰ ਵੀ ਕਿਸਾਨ ਵੀਰਾਂ ਨੂੰ ਕਹਿਣਾ, ਜਿਹਦੇ ਕੋਲੇ ਪਹੁੰਚ ਹੈਗੀ ਆ, ਇਹ ਤੁਸੀਂ ਲਾ ਲਓ ਵੀ ਜਮਾਂ ਟਿੱਬਿਆਂ ਵਾਲਾ ਵਾਹਣ ਆ। ਜੇ ਤੁਸੀਂ ਇਸ ਤਰ੍ਹਾਂ ਦਾ ਜਾਲ ਕਿਸਾਨ ਭਰਾਵੋ ਬਣਾਉਣੇ ਹੋ, ਤੁਹਾਡਾ ਇੱਕ ਕਿੱਲੇ ਤੇ 3 ਲੱਖ ਰੁਪਏ ਦਾ ਖਰਚਾ ਆਊਗਾ। ਜੇ ਤੁਸੀਂ 2 ਜਾਂ 2.5 ਕਿੱਲਿਆਂ ਦੇ ਵਿੱਚ ਇਹ ਬਣਾਉਣੇ ਹੋ ਤਾਂ ਤੁਹਾਡਾ 2.5 ਲੱਖ ਰੁਪਏ ਕਿੱਲੇ ਦਾ ਖਰਚਾ ਜਿਹੜਾ ਰਹਿ ਜਾਂਦਾ। ਉਹ ਕਾਰਨ ਕੀ ਆ, ਜੇ ਤੁਸੀਂ 1 ਕਿੱਲੇ ਦੇ ਵਿੱਚ ਲਾਉਣੇ ਹੋ ਨਾ, ਤਾਂ ਇਹਦੇ ਵਿੱਚ ਆਹ ਜਿਹੜੇ ਆਲੇ ਦੁਆਲੇ ਖਿੱਚਾਂ ਲਾਈਆਂ ਵੀਆਂ ਨੇਗੀਆਂ, ਇਹਨਾਂ ਦਾ ਖਰਚਾ ਬਹੁਤ ਪੈ ਜਾਂਦਾ। ਦੇਖੋ ਕਿੱਥੇ ਇਹੀ ਖਿੱਚਾਂ ਜੇ ਤੁਸੀਂ 2.5-3 ਕਿੱਲਿਆਂ ਦਾ ਕਰਦੇ ਹੋ ਤਾਂ ਉਹਦੇ ਆਲੇ ਦੁਆਲੇ ਇਹਨਾਂ ਦਾ ਖਰਚਾ ਜਿਹੜਾ ਉਹ ਘਟ ਜਾਂਦਾ। ਨਹੀਂ ਇਹ 1 ਕਿੱਲੇ ਦੇ ਆਲੇ ਦੁਆਲੇ ਓਨੀਆਂ ਜਿਹੜੀਆਂ ਖਿੱਚਾਂ ਨੇਗੀਆਂ, ਇਹਨਾਂ ਦਾ ਬਈ ਖਰਚਾ ਪਈ ਜਾਂਦਾ, ਜਿਹਦੇ ਨਾਲ ਕੀ ਹੈ ਵੀ ਸਾਡੇ ਜਿਹੜੇ ਕਿਸਾਨ ਭਰਾ ਨੇਗੇ ਉਹਨਾਂ ਦਾ ਖਰਚਾ ਵਧ ਜਾਂਦਾ। ਤੇ ਆਹ ਇਹਨਾਂ ਨੇ ਉਦੋਂ ਪਛੇਤੀਆਂ ਲਾਈਆਂ ਵੀਆਂ ਨੇ, ਆਹ ਉਦੋਂ ਅਗੇਤੇ ਲਾਏ ਵੇ ਨੇਗੇ। ਤੇ ਇਸ ਟਾਈਮ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਇਹ 24 ਜੁਲਾਈ ਨੂੰ, 24 ਜੁਲਾਈ 2025। ਤੇ ਕੱਦੂਆਂ ਦਾ ਰੇਟ ਤੁਸੀਂ ਅੱਜ ਦਾ ਪਤਾ ਕਰ ਲਿਓ ਕੀ ਆ ਬਾਈ। ਤੇ ਹਰੇਕ ਕਿਸਾਨ ਵੀਰ ਦਾ ਮੈਂ ਕਹਿਣਾ ਵੀ ਖੇਤ ਦੇ ਵਿੱਚ ਅਜਿਹਾ ਜਿਹੜਾ ਫਾਰਮ ਆ ਉਹ ਹੋਣਾ ਚਾਹੀਦਾ। ਤੇ ਸਬਜ਼ੀ ਵਾਲੇ ਪਾਸੇ ਜਾਲ ਲਾ ਕੇ ਤੁਸੀਂ ਇਹਦੇ ਥੱਲੇ ਹੋਰ ਬਹੁਤ ਸਾਰੀਆਂ ਸਬਜ਼ੀਆਂ ਨੇ ਜਿਹੜੀਆਂ ਲੈ ਸਕਦੇ ਹੋਗੇ। ਜਿਵੇਂ ਕਈ ਵਾਰ ਤੁਸੀਂ ਜੇ ਮੌਸਮ ਠੀਕ ਆ, ਧਨੀਆ ਵਗੈਰਾ ਲਾਉਣਾ, ਪਾਲਕ ਵਗੈਰਾ ਲਾਉਣਾ, ਮੂਲੀਆਂ ਵਗੈਰਾ ਲਾਉਣੀਆਂ, ਜਾਂ ਕਈ ਵਾਰ ਕਿਸੇ ਭਰਾ ਨੇ ਵਰਮੀ ਕੰਪੋਸਟ ਦਾ ਕੰਮ ਕਰਨਾ ਜਾਂ ਉਹ ਵੀ ਨਹੀਂ ਕਰਨਾ, ਤਾਂ ਤੁਸੀਂ ਇਹਦੇ ਆਲੇ ਦੁਆਲੇ ਇੱਕ ਦੂਜਾ ਜਾਲ ਮਾਰ ਕੇ ਵਿੱਚ ਇਹਦੇ ਮੁਰਗੇ ਵਗੈਰਾ ਛੱਡ ਸਕਦੇ ਹੋ। ਉਹਨਾਂ ਦੀ ਤੁਹਾਨੂੰ ਜਿਹੜੀ ਵਾਧੂ ਆਮਦਨ ਆ ਉਹ ਮਿਲ ਸਕਦੀ ਆ। ਤੇ ਜੇ ਤੁਸੀਂ ਬੱਕਰੇ ਵਗੈਰਾ ਵੀ ਇਹਦੇ ਵਿੱਚ ਖੁੱਲ੍ਹੇ ਛੱਡਣੇ ਆ, ਮੰਨ ਲਓ ਆਲੇ ਦੁਆਲੇ ਪਰ ਤੁਹਾਡਾ 10-10 ਫੁੱਟ ਜਾਂ 8-8 ਫੁੱਟ ਉੱਚਾ ਜਾਲ ਮਾਰਿਆ ਹੋਣਾ ਚਾਹੀਦਾ, ਉਹਦੇ ਵਿੱਚ ਕਿਵੇਂ ਮਰਜ਼ੀ ਖੁੱਲ੍ਹੇ ਛੱਡ ਦਿਓ, ਇੱਥੇ ਬੱਕਰੇ ਇਹਦੇ ਵਿੱਚ ਹੀ ਪਲੇ ਜਾਣਗੇ। ਕੋਈ ਉਹਨਾਂ ਨੂੰ ਐਕਸਟਰਾ ਖੁਰਾਕ ਦੀ ਲੋੜ ਨਹੀਂ, ਕੋਈ ਐਕਸਟਰਾ ਦਾਣਾ ਫੀਡ ਪਾਉਣ ਦੀ ਲੋੜ ਨਹੀਂ। ਬਹੁਤ ਵਧੀਆ ਬਾਈ ਹੋਰਾਂ ਨੇ ਸਿਸਟਮ ਕਰਿਆ ਹੋਇਆ। ਤੇ ਜੇਕਰ ਤੁਹਾਡੇ ਵੀ ਕਿਸੇ ਹੋਰ ਕਿਸਾਨ ਵੀਰ ਦੇ ਇਸ ਤਰ੍ਹਾਂ ਦਾ ਜਾਲ ਪਾਇਆ ਹੋਇਆ ਤੇ ਇਸ ਤਰ੍ਹਾਂ ਹੀ ਲਾਈਆਂ ਵੀਆਂ ਨੇ ਤਾਂ ਜਰੂਰ ਦੱਸਿਓ। ਇਹ ਜਿਹੜਾ ਖੰਭੇ ਨੇਗੇ, ਇਹ 20-20 ਫੁੱਟ ਦੇ ਮੇਰੇ ਖਿਆਲ ਚ ਲਾਏ ਵੇ ਹੈਗੇ। ਤੇ ਇਸ ਤਰ੍ਹਾਂ ਇਹਦੀ ਜਿਹੜੀ ਦੂਰੀ ਹੈਗੀ, ਇਹ 15 ਫੁੱਟ ਹੋਊਗੀ। ਉਹ ਖੰਭੇ ਤੋਂ ਲੈ ਕੇ ਜਿਹੜਾ ਆਹ ਜਿਗ ਜੈਗ ਵਾਲੀ ਲਾਈਏ, ਇਹ 15 ਫੁੱਟ ਹੋਊ। ਜਿਵੇਂ ਇੱਥੋਂ ਲੈ ਕੇ ਉਰੇ ਤੱਕ ਲਾਈਏ, ਇਹ 15 ਬਾਈ 15 ਹੋਊਗੀ। ਤੇ ਉੱਥੋਂ ਲੈ ਕੇ ਉਹਦੇ ਤੱਕ ਲਾਈਏ ਆਪਾਂ, ਉਹ ਖੰਭੇ ਤੋਂ ਖੰਭਾ, ਤਾਂ ਉਹ 20 ਫੁੱਟ ਹੋਊਗਾ। ਮੰਨ ਲਓ ਇੱਕ ਖੰਭਾ ਇੱਧਰ ਲੱਗ ਗਿਆ, ਇੱਕ ਖੰਭਾ ਇੱਧਰ ਲੱਗ ਗਿਆ, ਤਾਂ ਕਰਕੇ ਜਿਹੜਾ ਇਹ ਜਾਲ ਆ, ਇਹਦੀ ਮਜ਼ਬੂਤੀ ਬਣ ਜਾਂਦੀ ਆ ਬਹੁਤ ਵਧੀਆ। ਤੇ ਤਾਰ ਦੇਖੋ ਉੱਪਰ ਤੁਸੀਂ ਕਿੰਨੀ ਮਜ਼ਬੂਤ ਪਾਈ ਵੀ। ਹਾਂ, ਇੱਕ ਹੋਰ ਗੱਲ ਆ, ਜਿਵੇਂ ਸਾਡੇ ਧਨੌਲੇ ਸੰਤੋਖ ਮਾਨਕਾ ਫਾਰਮ ਆ, ਉਹਨਾਂ ਨੇ ਵੀ ਐਂ ਪਾਇਆ ਪਿਆ ਹੈਗਾ ਜਾਲ ਤੇ, ਪਰ ਉਹਨਾਂ ਨੇ ਉੱਪਰ ਫੁਹਾਰੇ ਲਾਏ ਵੇ ਨੇ। ਜਿਹੜੇ ਫੁਹਾਰੇ ਨੇ, ਉਹ ਤੇ ਪੰਜਾਬ ਸਰਕਾਰ ਵੱਲੋਂ ਬਾਈ ਸਬਸਿਡੀ ਵੀ ਆ, ਬਹੁਤ ਵਧੀਆ ਉਹ ਆ। ਤੇ ਦੱਸਿਓ ਜਰੂਰ ਕਿਵੇਂ ਲੱਗੀ ਵੀਡੀਓ, ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਧੰਨਵਾਦ, ਮਿਹਰਬਾਨੀ, thank you. ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਬਾਈ ਅੱਜ ਤੁਹਾਨੂੰ ਨਾ ਇੱਕ ਫਾਰਮ ਦਿਖਾਉਣੇ ਆਪਾਂ, ਜਿਹੜਾ ਕਹੀਏ ਵੀ ਜੰਗਲ ਦੇ ਵਿੱਚ ਮੰਗਲ ਲਾਇਆ ਹੋਇਆ ਹੈਗਾ। ਜੇ ਬੰਦਾ ਕਰਨਾ ਚਾਹੇ ਤਾਂ ਕੀ ਨਹੀਂ ਕਰ ਸਕਦਾ, ਬਸ ਦਿਲ ਦੇ ਵਿੱਚ ਜਨੂਨ ਹੋਣਾ ਚਾਹੀਦਾ ਤੇ ਥੋੜ੍ਹਾ ਜਿਹਾ ਬੰਦੇ ਨੂੰ ਪਾਗਲਪਣ ਹੋਣਾ ਚਾਹੀਦਾ। ਤੇ ਪਾਗਲਪਣ ਤਾਂ ਵੀ ਲੋਕ ਕੁਛ ਮਰਜ਼ੀ ਕਹੀ ਜਾਣ, ਉਹਨਾਂ ਦੀਆਂ ਗੱਲਾਂ ਤੇ ਗੌਰ ਨਹੀਂ ਕਰਨੀ। ਤੇ ਜਨੂਨ ਹੋਣਾ ਚਾਹੀਦਾ ਵੀ ਆਪਦਾ ਜਿਹੜੇ ਰਾਹ ਤੇ ਤੁਰ ਪਿਆ ਨਾ ਮੈਂ ਆਹ ਕੰਮ ਕਰਨਾ, ਉਹ ਕਰਨਾ ਹੀ ਕਰਨਾ। ਤੇ ਦਿਖਾਉਣੇ ਆ ਤੁਹਾਨੂੰ ਬਈ, ਤੁਸੀਂ ਦੇਖੋ ਫਾਰਮ ਤੇ ਬਹੁਤ ਸੋਹਣਾ ਤੁਸੀਂ ਦੇਖੋ ਵੀ ਬਣਿਆ ਹੋਇਆ ਹੈਗਾ। ਇੱਥੋਂ ਦੇਖੋ ਤੁਸੀਂ ਬਾਈ, ਟਿੱਬਿਆਂ ਦੇ ਵਿੱਚ ਆ, ਉੱਪਰੋਂ 12-12 ਫੁੱਟ ਥੱਲੇ ਆ। ਤੇ ਇੱਥੋਂ ਆਪਾਂ ਆਹ ਚੜ੍ਹਾਂਗੇ ਪੌੜੀਆਂ। ਦੇਖੋ ਤੁਸੀਂ, ਮੈਨੂੰ ਦੇਖ ਕੇ ਐਂ ਭੁਲੇਖਾ ਪਿਆ ਵੀ ਯਾਰ ਜਿਵੇਂ ਨਾ ਕੋਈ ਬਾਹਰਲੇ ਦੇਸ਼ ਦੇ ਵਿੱਚ ਕਹਿੰਦੇ ਹੁੰਦੇ ਹੈਗੇ, ਜਾਂ ਇੰਡੀਆ ਜਾਂ ਪੰਜਾਬ ਤੋਂ ਬਾਹਰ ਕਹਿ ਦਈਏ, ਜਾਂ ਊਂ ਆਪਾਂ ਲਾਈਏ ਵੀ ਜਿਵੇਂ ਗੋਰਿਆਂ ਦੇ ਸਿਸਟਮ ਬਣਾਏ ਹੁੰਦੇ ਨੇ, ਉਸ ਹਿਸਾਬ ਤੇ ਸਿਸਟਮ ਬਣਿਆ ਪਿਆ, ਜਾਲ ਵਗੈਰਾ ਪਾਇਆ ਪਿਆ, ਸਾਰਾ ਕੁਝ, ਦਰਖਤ ਲਾਏ ਹੋਏ ਨੇ। ਤੇ ਆਹ ਆਪਦਾ ਕਹਿ ਦਈਏ ਵੀ ਛੋਟੀ ਜਿਹੀ ਕੁਟੀਆ ਬਣਾਈ ਵੀ ਆ, ਉੱਪਰ ਤੋਰੀਆਂ ਦੀਆਂ ਬੇਲਾਂ ਚਾੜ੍ਹੀਆਂ ਵੀ ਨੇ। ਦੇਖੋ ਹੈਗੀਆਂ ਕਿਸੇ ਕੋਲੇ ਇਸ ਟਾਈਮ ਤੋਰੀਆਂ? ਤੇ ਆਰਗੈਨਿਕ ਫਾਰਮ ਦੇ ਵੱਲ ਵੱਧ ਰਹੇ ਨੇ। ਤੇ ਖਲ ਵਗੈਰਾ ਦੇਖੋ ਬਈ, ਇਹਦੇ ਵਿੱਚ ਪਾਉਣ ਦੀ ਤਿਆਰੀ ਹੈਗੀ ਜ਼ਮੀਨ ਦੇ ਵਿੱਚ। ਤੇ ਆਹ ਇੱਧਰਲੇ ਪਾਸੇ ਇਹਨਾਂ ਨੇ ਬਣਾਇਆ ਛੋਟਾ ਜਿਹਾ ਮੁਰਗੀਆਂ ਦਾ। ਉਹ ਸਿਸਟਮ ਕਿਵੇਂ ਹੈਗਾ ਮੁਰਗੀਆਂ ਵਾਲਾ ਵੀ ਮੁਰਗੀਆਂ ਕਦੇ ਬਾਹਰੇ ਫਿਰਦੀਆਂ ਰਹਿੰਦੀਆਂ ਨੇ, ਜਦੋਂ ਇਹਨਾਂ ਨੇ ਅੰਦਰ ਜਾਣਾ, ਦੇਖੋ ਬਾਹਰੇ ਫਿਰਦੀਆਂ ਨੇ, ਗਲੀਆਂ ਸੜੀਆਂ ਸਬਜ਼ੀਆਂ ਇਹਨਾਂ ਨੂੰ ਪਾਈਆਂ ਵੀਆਂ ਨੇ, ਮੁਰਗਾ ਫਿਰਦਾ ਦੇਸੀ। ਜਦੋਂ ਇਹਨਾਂ ਨੇ ਅੰਦਰ ਜਾਣਾ ਤਾਂ ਟੌਰ ਨਾਲ ਬਾਈ ਇਹ ਅੰਦਰ ਜਾ ਸਕਦਾ ਇੱਥੇ ਹੀ। ਤੇ ਉੱਪਰ ਇਹਨਾਂ ਨੂੰ ਇਸੇ ਤਰ੍ਹਾਂ ਦੀ ਸੰਨ ਪਾਈ ਵੀ ਹੈ। ਮੇਰੇ ਕੋਲੇ ਵੀ ਐਂ ਸੀਗਾ ਕਦੇ ਵੀ ਕਿਸੇ ਟਾਈਮ ਯਾਰ ਵੀ ਉੱਪਰ ਇਸੇ ਤਰ੍ਹਾਂ ਬੇਲਾਂ ਚੜ੍ਹੀਆਂ ਹੋਣ ਤੇ ਥੱਲੇ ਐਂ ਜਾਲ ਪਾ ਕੇ ਜਿਹੜਾ ਮੁਰਗਿਆਂ ਦਾ ਸਿਸਟਮ ਆ ਬਾਈ, ਇਹ ਕੀਤਾ ਹੋਵੇ। ਬਹੁਤ ਸੋਹਣਾ ਗਾ, ਦੇਖੋ ਤੁਸੀਂ, ਤੇ ਚੰਗੀ ਤਰ੍ਹਾਂ ਜਾਲ ਪਾਇਆ ਵਿਆ। 2-2.5 ਕਿੱਲਿਆਂ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਕਿਹਦੇ ਕੋਲੇ ਆਪਾਂ ਕਹੀਏ ਵੀ ਕੱਦੂ ਲੱਗਦੇ ਹੈਗੇ, ਫੜੀਂ ਵੀ ਅੱਜ ਦੇ ਸਮੇਂ 'ਚ ਆਪਾਂ ਕਹੀਏ ਬਈ ਕਿਹਦੇ ਕੋਲੇ ਕੱਦੂ ਲੱਗਦੇ ਆ, ਕਿਹਦੇ ਖੇਤ ਲੱਗਦੇ ਹਨਾ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਚੂਣੇ ਜਮਾਂ ਬਾਈ। ਤੇ ਇਸ ਟਾਈਮ ਮੰਡੀ ਦੇ ਵਿੱਚ ਰੇਟ ਵੀ ਜਿਹੜਾ ਇਹਨਾਂ ਦਾ ਉਹ ਚੰਗਾ ਮਿਲ ਰਿਹਾ। ਅੱਗੇ ਆ ਜਾਓ। ਤੇ ਚੰਗਾ ਰੇਟ ਮਿਲ ਰਿਹਾ। ਤੁਸੀਂ ਪਹਿਲਾਂ ਬੇਲਾਂ ਦੇਖੋ, ਇਹਨਾਂ ਬਾਰੇ ਮੈਂ ਪਤਾ ਕੀਤਾ ਸੀਗਾ। ਜਿਵੇਂ ਆਹ ਬੇਲ ਲਾਓ ਤੁਸੀਂ, ਇਹ ਮਾਰਚ ਮਹੀਨੇ ਦੇ ਵਿੱਚ ਜਿਹੜੇ ਬੀਜ ਨੇ ਉਹ ਲਾਏ ਹੋਏ ਨੇਗੇ ਬੇਲਾਂ ਦੇ, ਤੇ ਥੱਲੋਂ ਇਹ ਉੱਪਰ ਚਾੜ੍ਹਤੀ ਤੇ ਜਿੰਨੇ ਪੱਤੇ ਸੀਗੇ ਥੱਲੇ ਵਾਲੇ ਇਹਦੇ ਉਹ ਸਾਰੇ ਕੱਟ ਕਰਤੇ। ਕਿਉਂ ਜਿੰਨੇ ਫਿਰ ਥੱਲੇ ਵਾਲੇ ਪੱਤੇ ਨੇਗੇ, ਨਹੀਂ ਫਿਰ ਉਹ ਜਿਹੜੀ ਜ਼ਮੀਨ ਦੇ ਵਿੱਚੋਂ ਨਿਊਟ੍ਰੀਸ਼ਨ ਆ, ਤਾਕਤ ਆਪਾਂ ਕਹੀਏ, ਉਹ ਲੈ ਲੈਣਗੇ। ਹੁਣ ਜਿੰਨੇ ਤਾਂਹ ਵਾਲੇ ਪੱਤੇ ਨੇ ਉਹਨਾਂ ਤੋਂ ਆਹ ਕੱਦੂ ਲੱਗ ਰਹੇ ਨੇ ਤੇ ਥੱਲੇ ਲਮਕੀ ਜਾਂਦੇ ਆ। ਤੇ ਵਿੱਚ ਦੇਖੋ ਟਰੈਪ ਵੀ ਲਾਏ ਵੇ ਆ। ਕਿਸੇ ਪ੍ਰਕਾਰ ਦਾ ਕਹਿੰਦੇ ਕੋਈ ਕੈਮੀਕਲ ਦਾ ਯੂਜ਼ ਨਹੀਂ ਕਰਦੇ। ਪਹਿਲਾਂ ਇਹ ਹਾਂ ਕੈਮੀਕਲ ਵਾਲੀ ਖੇਤੀ ਕਰਦੇ ਸੀ, ਪਰ ਹੁਣ ਇਹਨੂੰ ਹੌਲੀ ਹੌਲੀ ਜਿਹੜੀ ਆਪਣੀ ਆਮ ਨਾਰਮਲ ਖੇਤੀ ਆ, ਕਹਿ ਦਈਏ ਵੀ ਆਰਗੈਨਿਕ ਖੇਤੀ ਹੈਗੀ, ਉਹਦੇ ਵਿੱਚ ਲਿਆ ਰਹੇ ਨੇ। ਤੇ ਮੈਂ ਸਾਡੇ ਹੋਰ ਵੀ ਕਿਸਾਨ ਵੀਰਾਂ ਨੂੰ ਕਹਿਣਾ, ਜਿਹਦੇ ਕੋਲੇ ਪਹੁੰਚ ਹੈਗੀ ਆ, ਇਹ ਤੁਸੀਂ ਲਾ ਲਓ ਵੀ ਜਮਾਂ ਟਿੱਬਿਆਂ ਵਾਲਾ ਵਾਹਣ ਆ। ਜੇ ਤੁਸੀਂ ਇਸ ਤਰ੍ਹਾਂ ਦਾ ਜਾਲ ਕਿਸਾਨ ਭਰਾਵੋ ਬਣਾਉਣੇ ਹੋ, ਤੁਹਾਡਾ ਇੱਕ ਕਿੱਲੇ ਤੇ 3 ਲੱਖ ਰੁਪਏ ਦਾ ਖਰਚਾ ਆਊਗਾ। ਜੇ ਤੁਸੀਂ 2 ਜਾਂ 2.5 ਕਿੱਲਿਆਂ ਦੇ ਵਿੱਚ ਇਹ ਬਣਾਉਣੇ ਹੋ ਤਾਂ ਤੁਹਾਡਾ 2.5 ਲੱਖ ਰੁਪਏ ਕਿੱਲੇ ਦਾ ਖਰਚਾ ਜਿਹੜਾ ਰਹਿ ਜਾਂਦਾ। ਉਹ ਕਾਰਨ ਕੀ ਆ, ਜੇ ਤੁਸੀਂ 1 ਕਿੱਲੇ ਦੇ ਵਿੱਚ ਲਾਉਣੇ ਹੋ ਨਾ, ਤਾਂ ਇਹਦੇ ਵਿੱਚ ਆਹ ਜਿਹੜੇ ਆਲੇ ਦੁਆਲੇ ਖਿੱਚਾਂ ਲਾਈਆਂ ਵੀਆਂ ਨੇਗੀਆਂ, ਇਹਨਾਂ ਦਾ ਖਰਚਾ ਬਹੁਤ ਪੈ ਜਾਂਦਾ। ਦੇਖੋ ਕਿੱਥੇ ਇਹੀ ਖਿੱਚਾਂ ਜੇ ਤੁਸੀਂ 2.5-3 ਕਿੱਲਿਆਂ ਦਾ ਕਰਦੇ ਹੋ ਤਾਂ ਉਹਦੇ ਆਲੇ ਦੁਆਲੇ ਇਹਨਾਂ ਦਾ ਖਰਚਾ ਜਿਹੜਾ ਉਹ ਘਟ ਜਾਂਦਾ। ਨਹੀਂ ਇਹ 1 ਕਿੱਲੇ ਦੇ ਆਲੇ ਦੁਆਲੇ ਓਨੀਆਂ ਜਿਹੜੀਆਂ ਖਿੱਚਾਂ ਨੇਗੀਆਂ, ਇਹਨਾਂ ਦਾ ਬਈ ਖਰਚਾ ਪਈ ਜਾਂਦਾ, ਜਿਹਦੇ ਨਾਲ ਕੀ ਹੈ ਵੀ ਸਾਡੇ ਜਿਹੜੇ ਕਿਸਾਨ ਭਰਾ ਨੇਗੇ ਉਹਨਾਂ ਦਾ ਖਰਚਾ ਵਧ ਜਾਂਦਾ। ਤੇ ਆਹ ਇਹਨਾਂ ਨੇ ਉਦੋਂ ਪਿਛੇਤੀਆਂ ਲਾਈਆਂ ਵੀਆਂ ਨੇ, ਆਹ ਉਦੋਂ ਅਗੇਤੇ ਲਾਏ ਵੇ ਨੇਗੇ। ਤੇ ਇਸ ਟਾਈਮ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਇਹ 24 ਜੁਲਾਈ ਨੂੰ, 24 ਜੁਲਾਈ 2025। ਤੇ ਕੱਦੂਆਂ ਦਾ ਰੇਟ ਤੁਸੀਂ ਅੱਜ ਦਾ ਪਤਾ ਕਰ ਲਿਓ ਕੀ ਆ ਬਾਈ। ਤੇ ਹਰੇਕ ਕਿਸਾਨ ਵੀਰ ਦਾ ਮੈਂ ਕਹਿਣਾ ਵੀ ਖੇਤ ਦੇ ਵਿੱਚ ਅਜਿਹਾ ਜਿਹੜਾ ਫਾਰਮ ਆ ਉਹ ਹੋਣਾ ਚਾਹੀਦਾ। ਤੇ ਸਬਜ਼ੀ ਵਾਲੇ ਪਾਸੇ ਜਾਲ ਲਾ ਕੇ ਤੁਸੀਂ ਇਹਦੇ ਥੱਲੇ ਹੋਰ ਬਹੁਤ ਸਾਰੀਆਂ ਸਬਜ਼ੀਆਂ ਨੇ ਜਿਹੜੀਆਂ ਲੈ ਸਕਦੇ ਹੋਗੇ। ਜਿਵੇਂ ਕਈ ਵਾਰ ਤੁਸੀਂ ਜੇ ਮੌਸਮ ਠੀਕ ਆ, ਧਨੀਆ ਵਗੈਰਾ ਲਾਉਣਾ, ਪਾਲਕ ਵਗੈਰਾ ਲਾਉਣਾ, ਮੂਲੀਆਂ ਵਗੈਰਾ ਲਾਉਣੀਆਂ, ਜਾਂ ਕਈ ਵਾਰ ਕਿਸੇ ਭਰਾ ਨੇ ਵਰਮੀ ਕੰਪੋਸਟ ਦਾ ਕੰਮ ਕਰਨਾ ਜਾਂ ਉਹ ਵੀ ਨਹੀਂ ਕਰਨਾ, ਤਾਂ ਤੁਸੀਂ ਇਹਦੇ ਆਲੇ ਦੁਆਲੇ ਇੱਕ ਦੂਜਾ ਜਾਲ ਮਾਰ ਕੇ ਵਿੱਚ ਇਹਦੇ ਮੁਰਗੇ ਵਗੈਰਾ ਛੱਡ ਸਕਦੇ ਹੋ। ਉਹਨਾਂ ਦੀ ਤੁਹਾਨੂੰ ਜਿਹੜੀ ਵਾਧੂ ਆਮਦਨ ਆ ਉਹ ਮਿਲ ਸਕਦੀ ਆ। ਤੇ ਜੇ ਤੁਸੀਂ ਬੱਕਰੇ ਵਗੈਰਾ ਵੀ ਇਹਦੇ ਵਿੱਚ ਖੁੱਲ੍ਹੇ ਛੱਡਣੇ ਆ, ਮੰਨ ਲਓ ਆਲੇ ਦੁਆਲੇ ਪਰ ਤੁਹਾਡਾ 10-10 ਫੁੱਟ ਜਾਂ 8-8 ਫੁੱਟ ਉੱਚਾ ਜਾਲ ਮਾਰਿਆ ਹੋਣਾ ਚਾਹੀਦਾ, ਉਹਦੇ ਵਿੱਚ ਕਿਵੇਂ ਮਰਜ਼ੀ ਖੁੱਲ੍ਹੇ ਛੱਡ ਦਿਓ, ਇੱਥੇ ਬੱਕਰੇ ਇਹਦੇ ਵਿੱਚ ਹੀ ਪਲੇ ਜਾਣਗੇ। ਕੋਈ ਉਹਨਾਂ ਨੂੰ ਐਕਸਟਰਾ ਖੁਰਾਕ ਦੀ ਲੋੜ ਨਹੀਂ, ਕੋਈ ਐਕਸਟਰਾ ਦਾਣਾ ਫੀਡ ਪਾਉਣ ਦੀ ਲੋੜ ਨਹੀਂ। ਬਹੁਤ ਵਧੀਆ ਬਾਈ ਹੋਰਾਂ ਨੇ ਸਿਸਟਮ ਕਰਿਆ ਹੋਇਆ। ਤੇ ਜੇਕਰ ਤੁਹਾਡੇ ਵੀ ਕਿਸੇ ਹੋਰ ਕਿਸਾਨ ਵੀਰ ਦੇ ਇਸ ਤਰ੍ਹਾਂ ਦਾ ਜਾਲ ਪਾਇਆ ਹੋਇਆ ਤੇ ਇਸ ਤਰ੍ਹਾਂ ਹੀ ਲਾਈਆਂ ਵੀਆਂ ਨੇ ਤਾਂ ਜਰੂਰ ਦੱਸਿਓ। ਇਹ ਜਿਹੜਾ ਖੰਭੇ ਨੇਗੇ, ਇਹ 20-20 ਫੁੱਟ ਦੇ ਮੇਰੇ ਖਿਆਲ ਚ ਲਾਏ ਵੇ ਹੈਗੇ। ਤੇ ਇਸ ਤਰ੍ਹਾਂ ਇਹਦੀ ਜਿਹੜੀ ਦੂਰੀ ਹੈਗੀ, ਇਹ 15 ਫੁੱਟ ਹੋਊਗੀ। ਉਹ ਖੰਭੇ ਤੋਂ ਲੈ ਕੇ ਜਿਹੜਾ ਆਹ ਜਿਗ ਜੈਗ ਵਾਲੇ ਲਾਈਏ, ਇਹ 15 ਫੁੱਟ ਹੋਊ। ਜਿਵੇਂ ਇੱਥੋਂ ਲੈ ਕੇ ਉਰੇ ਤੱਕ ਲਾਈਏ, ਇਹ 15 ਬਾਈ 15 ਹੋਊਗੀ। ਤੇ ਉੱਥੋਂ ਲੈ ਕੇ ਉਹਦੇ ਤੱਕ ਲਾਈਏ ਆਪਾਂ, ਉਹ ਖੰਭੇ ਤੋਂ ਖੰਭਾ, ਤਾਂ ਉਹ 20 ਫੁੱਟ ਹੋਊਗਾ। ਮੰਨ ਲਓ ਇੱਕ ਖੰਭਾ ਇੱਧਰ ਲੱਗ ਗਿਆ, ਇੱਕ ਖੰਭਾ ਇੱਧਰ ਲੱਗ ਗਿਆ, ਤਾਂ ਕਰਕੇ ਜਿਹੜਾ ਇਹ ਜਾਲ ਆ, ਇਹਦੀ ਮਜ਼ਬੂਤੀ ਬਣ ਜਾਂਦੀ ਆ ਬਹੁਤ ਵਧੀਆ। ਤੇ ਤਾਰ ਦੇਖੋ ਉੱਪਰ ਤੁਸੀਂ ਕਿੰਨੀ ਮਜ਼ਬੂਤ ਪਾਈ ਵੀ। ਹਾਂ, ਇੱਕ ਹੋਰ ਗੱਲ ਆ, ਜਿਵੇਂ ਸਾਡੇ ਧਨੌਲੇ ਸੰਤੋਖ ਮਾਨਕਾ ਫਾਰਮ ਆ, ਉਹਨਾਂ ਨੇ ਵੀ ਐਂ ਪਾਇਆ ਪਿਆ ਹੈਗਾ ਜਾਲ ਤੇ, ਪਰ ਉਹਨਾਂ ਨੇ ਉੱਪਰ ਫੁਹਾਰੇ ਲਾਏ ਵੇ ਨੇ। ਜਿਹੜੇ ਫੁਹਾਰੇ ਨੇ, ਉਹ ਤੇ ਪੰਜਾਬ ਸਰਕਾਰ ਵੱਲੋਂ ਬਾਈ ਸਬਸਿਡੀ ਵੀ ਆ, ਬਹੁਤ ਵਧੀਆ ਉਹ ਆ। ਤੇ ਦੱਸਿਓ ਜਰੂਰ ਕਿਵੇਂ ਲੱਗੀ ਵੀਡੀਓ, ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਧੰਨਵਾਦ, ਮਿਹਰਬਾਨੀ, thank you.